ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ Kangana Ranaut, ਜਿਹੜੀ ਕਿ ਪੰਜਾਬ ਦੇ ਖਿਲਾਫ ਬੋਲਦੀ ਸੀ, ਉਹਦੀ ਮੈਂਬਰਸ਼ਿਪ ਜਾ ਸਕਦੀ ਆ, ਪਾਰਲੀਮੈਂਟ ਮੈਂਬਰਸ਼ਿਪ। ਔਰ ਦੂਜੇ ਪਾਸੇ Bikram Singh Majithia, ਜਿਹੜਾ ਕਿ ਲੰਮੇ ਸਮੇਂ ਤੋਂ ਉਹਨਾਂ ਦਾ ਪਰਿਵਾਰ ਔਰ ਦੂਜੇ ਪਾਸੇ ਬਾਦਲ ਪਰਿਵਾਰ ਵੀ, ਖੁਦ ਮਜੀਠੀਆ ਸਾਹਿਬ ਇਨਕਾਰ ਕਰਦੇ ਆ ਰਹੇ ਸੀ, ਉਹਨਾਂ ਦੇ ਵਕੀਲ ਵੀ, ਕਿ ਭਾਈ ਪੰਜ ਸੌ ਚਾਲੀ ਕਰੋੜ ਛੱਡੋ, ਪੰਜ ਸੌ ਚਾਲੀ ਰੁਪਈਏ ਹੀ ਲੱਭ ਕੇ ਦਿਖਾ ਦਿਓ। ਪਰ ਜਿਹੜਾ ਬੀਤੀ ਰਾਤ ਜੋ ਐਕਸ਼ਨ ਹੋਇਆ ਪੰਜਾਬ ਦੇ ਮੁੱਖ ਮੰਤਰੀ ਦਾ ਔਰ ਦੂਜੇ ਪਾਸੇ ਪੰਜ ਸੌ ਚਾਲੀ ਕਰੋੜ ਕਿਵੇਂ ਮੰਨ ਗਏ ਨੇ ਮਜੀਠੀਆ ਸਾਹਿਬ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਪੰਜ ਸੌ ਚਾਲੀ ਕਰੋੜ ਹੀ ਸੀ ਦਰਅਸਲ ਦੇ ਵਿੱਚ ਜਿਹੜਾ ਕਿ Bikram Singh Majithia ਨੂੰ ਜੇਲ੍ਹ ਦੇ ਅੰਦਰ ਰੱਖ ਸਕਦਾ ਸੀ, ਬੁਰੀ ਤਰ੍ਹਾਂ ਫਸਾ ਸਕਦਾ ਸੀ ਜੇਲ੍ਹ ਦੇ ਅੰਦਰ। ਤਾਂ ਅੱਜ ਤੁਹਾਡੇ ਸਾਹਮਣੇ ਦੋਵੇਂ ਖਬਰਾਂ ਇੱਕ ਇੱਕ ਕਰਕੇ ਧਰਾਂਗੇ ਕਿ Kangana Ranaut ਯਾਨੀ ਸਾਡੇ ਪੰਜਾਬ ਨੂੰ ਟਾਰਗੇਟ ਤੇ ਲੈਂਦੀ ਸੀ ਔਰ ਦੂਜੇ ਪਾਸੇ ਉਹਦੀ ਮੈਂਬਰਸ਼ਿਪ। ਪਹਿਲਾਂ ਵੀ ਤੁਸੀਂ ਸੁਣਿਆ ਕਿ ਬੀਜੇਪੀ ਦੇ ਵਿੱਚੋਂ Kangana Ranaut ਨੂੰ ਚੰਗੀ ਫਟਕਾਰ ਲਾਈ ਗਈ ਸੀ ਕਿ ਭਾਈ ਤੂੰ ਸਾਡੀ ਸਰਕਾਰ ਡੇਗਣ ਦਾ ਕੰਮ ਕਰਦੀ ਆ। ਔਰ ਦੂਜੇ ਪਾਸੇ Bikram Singh Majithia ਦਾ ਕੇਸ ਕਿ ਜਿਹੜੇ ਸਰਕਾਰੀ ਵਕੀਲ ਸੀ ਜਾਂ ਵਿਜੀਲੈਂਸ ਦੇ ਅਫਸਰ ਸੀ, ਦਰਅਸਲ ਦੇ ਵਿੱਚ ਉਹਨਾਂ ਨੇ ਦਾਲ ਦੇ ਵਿੱਚ ਕੁਛ ਕਾਲਾ ਉਹ ਪਹਿਲਾਂ ਹੀ ਕਹਿ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਪੰਜ ਸੌ ਚਾਲੀ ਕਰੋੜ ਦਾ ਦਾਅਵਾ ਅਸੀਂ ਆਪਣੇ ਪੱਧਰ ਦੇ ਉੱਤੇ ਕਰਦੇ ਹਾਂ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸ ਰੱਖੀ ਆ ਕਿ ਭਾਈ ਤਿੰਨ ਫਿਗਰ ਨੇ ਜਿਹੜੇ ਕਿ Bikram Singh Majithia ਨੂੰ ਫਸਾ ਸਕਦੇ ਨੇ, ਉਹ ਵੀ ਬੁਰੀ ਤਰ੍ਹਾਂ। ਲੰਬੇ ਟਾਈਮ ਲਈ ਜੇਲ੍ਹ ਹੋਣੀ ਹੈ Bikram Singh Majithia ਨੂੰ ਇਸੇ ਫਿਗਰ ਦੇ ਮੁਤਾਬਕ, ਕਿਉਂਕਿ ਪੰਜ ਸੌ ਚਾਲੀ ਕਰੋੜ ਦਾ ਇਹਨਾਂ ਦੀ ਖੁਦ ਇਹਨਾਂ ਦੀ ਪਤਨੀ ਨੇ ਕਿਹਾ ਸੀ, ਕਹਿੰਦੀ ਪੰਜ ਸੌ ਚਾਲੀ ਕਰੋੜ ਜੇਕਰ ਨਾ ਮਿਲੇ ਕੀ ਸਾਨੂੰ ਦੇਣਗੇ, ਇਹ ਦੱਸੋ। ਇਹ ਮੀਡੀਆ ਦੇ ਵਿੱਚ ਕਿਹਾ ਸੀ, ਬਿਕਰਮ ਮਜੀਠੀਆ ਦੀ ਘਰਵਾਲੀ ਦਾ ਬਿਆਨ ਸੀ ਇਹ। ਪਰ ਅੱਜ ਤੁਹਾਨੂੰ ਉਸੇ ਪੰਜ ਸੌ ਚਾਲੀ ਕਰੋੜ ਦੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਇਹ ਖਬਰ ਸੁਣਨਾ ਚਾਹੁੰਦੇ ਸੀ ਕਿ ਭਾਈ ਬਿਕਰਮ ਮਜੀਠੀਆ ਦੇ ਖਿਲਾਫ ਵਿਜੀਲੈਂਸ ਨੇ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੱਤੇ ਨੇ। ਕਿਤੇ ਕਿਹਾ ਕਿ ਭਾਈ ਇੱਕ ਹਜ਼ਾਰ ਏਕੜ ਹਿਮਾਚਲ ਦੇ ਵਿੱਚ ਜ਼ਮੀਨ ਪਾਈ ਗਈ ਹੈ, ਬਹੁਤ ਸਾਰੇ ਇਹਨਾਂ ਦੇ ਪਲਾਟ ਵੀ ਪਾਏ ਗਏ ਨੇ, ਔਰ ਹੁਣ ਪੰਜ ਸੌ ਚਾਲੀ ਕਰੋੜ ਦੇ ਉੱਤੇ ਆ ਕੇ ਸੂਈ ਅਟਕ ਗਈ ਹੈ, ਜਿਹੜੀ ਕਿ Bikram Singh Majithia ਨੂੰ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਣ ਦਿੰਦੀ। ਇਹ ਬਹੁਤ ਵੱਡੀ ਖਬਰ ਜਿਹੜੀ ਕਿ ਤੁਸੀਂ ਦੇਖਣ ਜਾ ਰਹੇ ਹੋ। ਪੰਜਾਬ ਦੇ ਲੋਕ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਇਹੀ ਸੱਚ ਸੁਣਨਾ ਚਾਹੁੰਦੇ ਸੀ। ਪਹਿਲੀ ਖਬਰ Kangana Ranaut ਦੀ ਮੈਂਬਰਸ਼ਿਪ, ਜਿਹੜੀ ਕਿ ਪਾਰਲੀਮੈਂਟ ਤੋਂ ਉਹ ਐਮਪੀ ਨੇ, ਉਹਨਾਂ ਦੀ ਪਾਰਲੀਮੈਂਟ ਮੈਂਬਰਸ਼ਿਪ ਕਿਵੇਂ ਜਾ ਸਕਦੀ ਹੈ, ਕਿਉਂਕਿ ਇਹ ਮਾਮਲਾ ਬਹੁਤ ਹੀ ਗੰਭੀਰਤਾ ਦੇ ਨਾਲ ਬੀਜੇਪੀ ਦੇ ਹੱਥੇ ਚੜ੍ਹ ਗਈ ਹੈ। Kangana Ranaut ਨੇ ਕਿਹੜੀ ਸ਼ਬਦਾਵਲੀ ਐਸੀ ਬੋਲ ਦਿੱਤੀ ਹੈ ਪੰਜਾਬ ਪ੍ਰਤੀ, ਕਿਉਂਕਿ ਪੰਜਾਬ ਦੇ ਕਈ ਸਾਰੇ ਲੀਡਰ ਬੀਜੇਪੀ ਦੇ ਵਿੱਚ ਵੀ ਮੌਜੂਦ ਨੇ। ਸੁਣੋ।
हिमाचल में जो है ड्रग्स की स्थिति इतनी गंभीर है कि मैं आपसे ये बताना चाहूंगी कि जल्द ही अगर इस पर कोई कड़ा कदम नहीं लिया जाए जाएगा तो हमारे जो जैसे पंजाब में कुछ गांव हैं जहां पे सिर्फ विधवाएं और महिलाएं ही रहती हैं, वैसी स्थिति हमारे हिमाचल की हो जाएगी। हिमाचल के बच्चे एक तो हद से ज्यादा, मैं कहूंगी, गलिबल होते हैं, भोले होते हैं, सीधे होते हैं और पंजाब के रास्ते से और पंजाब में पाकिस्तान के रास्ते से जो ड्रग आ रहा है और जो हिमाचल में पहुंच रहा है, बच्चों ने जो है माँ बाप के गहने बेच दिए हैं, बच्चों ने जो है चोरियां कर करके गाड़ियां बेच दी।
ਤਾਂ ਸੁਣ ਲਿਆ ਪੰਜਾਬ ਵਾਲਿਓ, Kangana Ranaut ਕੀ ਕਹਿੰਦੀ ਸੀ? ਕਹਿੰਦੀ ਸਾਡੇ ਹਿਮਾਚਲ ਦੇ ਬੱਚੇ ਬੜੇ ਭੋਲੇ ਭਾਲੇ ਨੇ। ਯਾਨੀ ਆਪ ਕੀ ਕਰਦੀ ਸੀ? ਇਹੀ ਔਰਤ ਚਿੱਟੇ ਦੇ ਨਾਲ ਟੁੰਨ ਰਹਿੰਦੀ ਸੀ। ਫਿਰ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ। ਕਹਿੰਦੇ ਜਿਹੜੀ Kangana Ranaut ਖੁਦ ਮੰਨ ਚੁੱਕੀ ਹੈ, ਦਾ ਬਿਆਨ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਉਸ ਵਕਤ ਸੁਣਾਇਆ ਸੀ ਜਦੋਂ ਕਿ ਇਹਨੇ ਐਮਰਜੈਂਸੀ ਫਿਲਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਬਣਾਈ ਸੀ। ਤਾਂ ਮੈਂ ਇਹਦਾ ਬਿਆਨ ਤੁਹਾਨੂੰ ਉਹੀ ਸੁਣਾਇਆ ਸੀ ਕਿ ਇਹਨੇ ਖੁਦ ਮੰਨਿਆ ਸੀ ਕਿ ਮੈਂ ਡਰੱਗਸ ਲੈਂਦੀ ਸੀ, ਮੈਂ ਆਪਣੇ ਘਰੋਂ ਵੀ ਭੱਜ ਚੁੱਕੀ ਸੀ। ਤਾਂ ਹੁਣ Kangana Ranaut ਦੀ ਪਾਰਲੀਮੈਂਟ ਮੈਂਬਰਸ਼ਿਪ ਰੱਦ ਹੋ ਸਕਦੀ ਹੈ, ਕਿਉਂਕਿ ਬੀਜੇਪੀ ਦੇ ਖੁਦ ਨੇਤਾ ਕੁਝ ਪੰਜਾਬ ਤੋਂ ਨੇ, ਜਿਵੇਂ ਕਿ ਰਵਨੀਤ ਬਿੱਟੂ ਹੈ ਔਰ ਦੂਜੇ ਪਾਸੇ ਕਈ ਸਾਰੇ ਹੋਰ ਵੀ ਨੇਤਾ ਨੇ ਜਿਹੜੇ ਕਿ ਇਸ ਗੱਲ ਦੇ ਵਿਰੁੱਧ ਗਏ ਸੀ। ਪਰ ਹੁਣ ਬੀਜੇਪੀ ਨੂੰ ਡੇਗਣ ਦਾ ਕੰਮ ਕੰਗਣਾ ਕਰ ਰਹੀ ਹੈ, ਕਿਉਂਕਿ ਉਹਨਾਂ ਦੀ ਸਰਕਾਰ ਸੈਂਟਰ ਦੇ ਵਿੱਚ ਕਈ ਸਾਲਾਂ ਤੋਂ ਮੌਜੂਦ ਹੈ, ਪਰ ਉਸ ਦੀ ਛਵੀ ਪੂਰੇ ਦੇਸ਼ ਭਰ ਦੇ ਅੰਦਰ Kangana Ranaut ਕਰ ਰਹੀ ਹੈ ਖਰਾਬ, ਜਿਹੜਾ ਕਿ ਪੰਜਾਬ ਨੂੰ ਸਿੱਧਾ ਨਿਸ਼ਾਨੇ ਤੇ ਲੈ ਰਹੀ ਹੈ। ਪੰਜਾਬ ਦੀਆਂ ਮਾਵਾਂ, ਪੰਜਾਬ ਦੀਆਂ ਭੈਣਾਂ ਨੂੰ ਜੋ ਸ਼ਬਦਾਵਲੀ ਬੋਲੀ ਹੈ, ਤਾਂ ਹੁਣ ਉਹਨੂੰ Kangana Ranaut ਨੂੰ ਇਹਦਾ ਹਰਜਾਨਾ ਪਾਰਲੀਮੈਂਟ ਮੈਂਬਰਸ਼ਿਪ ਆਪਣੀ ਰੱਦ ਕਰਵਾ ਕੇ ਭੁਗਤਣਾ ਪੈਣਾ। ਇਹ ਤੁਹਾਡੇ ਸਾਹਮਣੇ ਹੈ। ਔਰ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia ਔਰ ਉਹਨਾਂ ਦੇ ਵਕੀਲ ਤੇ ਉਹਨਾਂ ਦੀ ਘਰਵਾਲੀ ਦਾ ਬਿਆਨ ਸੀ, ਕਹਿੰਦੇ ਜੀ ਪੰਜ ਸੌ ਚਾਲੀ ਕਰੋੜ ਛੱਡੋ, ਪੰਜ ਸੌ ਚਾਲੀ ਰੁਪਈਏ ਤੱਕ ਨਹੀਂ ਲੱਭੇ। ਹੁਣ ਪੰਜਾਬ ਦੇ ਲੋਕ ਕਹਿੰਦੇ ਵੀ ਭਗਵੰਤ ਮਾਨ ਨੇ ਬੰਦੇ ਦਾ ਪੁੱਤ ਬਣਾ ਦਿੱਤਾ Bikram Singh Majithia ਨੂੰ, ਜਿਹੜਾ ਕਿ ਬਹੁਤ ਵੱਡਾ ਨਸ਼ੇ ਦਾ ਤਸਕਰ ਹੈ। ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਕਿਹਾ, ਕਹਿੰਦੇ ਜੀ ਤੁਸੀਂ ਤਾਂ ਛੋਟੇ-ਛੋਟੇ ਤਸਕਰਾਂ ਨੂੰ ਫੜ ਰਹੇ ਹੋ, ਵੱਡੇ ਮਗਰਮੱਛਾਂ ਤੇ ਐਕਸ਼ਨ ਕਿਉਂ ਨਹੀਂ ਕਰਦੇ? ਤਾਂ ਭਗਵੰਤ ਮਾਨ ਸਰਕਾਰ ਮੌਜੂਦਾ ਹਾਲਾਤਾਂ ਦੇ ਵਿੱਚ ਜੇਕਰ ਅੱਜ ਵੇਖੀਏ, ਕਈ ਮੁੱਦਿਆਂ ਪ੍ਰਤੀ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਚੱਲ ਪਈ ਹੈ। ਤਾਂ Bikram Singh Majithia ਦਾ ਜਿਹੜਾ ਪੰਜ ਸੌ ਚਾਲੀ ਕਰੋੜ ਦਾ ਦਾਅਵਾ ਸੀ ਕਿ ਭਾਈ ਸਾਡੇ ਕੋਲੇ ਨਹੀਂ ਹੈ, ਦਰਅਸਲ ਦੇ ਵਿੱਚ ਉਹਦਾ ਸੱਚ ਨਿਕਲ ਕੇ ਸਾਹਮਣੇ ਆ ਗਿਆ। Bikram Singh Majithia ਦੇ ਤਿੰਨ ਖਾਤਿਆਂ ਦੇ ਵਿੱਚੋਂ, ਅਲੱਗ-ਅਲੱਗ ਖਾਤਿਆਂ ਦੇ ਵਿੱਚੋਂ, ਇਹ ਤਿੰਨੇ ਖਾਤਿਆਂ ਦੇ ਵਿੱਚ ਅਲੱਗ-ਅਲੱਗ ਅਮਾਉਂਟ ਪਾਈ ਗਈ ਹੈ, ਜਿਹਦੀ ਕਿ ਪੂਰੀ ਕੁੱਲ ਟੋਟਲ ਬਣਦੀ ਹੈ ਪੰਜ ਸੌ ਚਾਲੀ ਕਰੋੜ। ਉਹ ਵਿਜੀਲੈਂਸ ਨੇ ਸੋਲਾਂ ਪੰਨਿਆਂ ਦਾ ਇੱਕ ਮਾਮਲਾ ਦਰਜ ਕਰ ਲਿਆ ਕਿ ਭਾਈ ਇਹਦੇ ਵਿੱਚ ਇਹ ਐਵੀਡੈਂਸ ਨੇ ਜਿਹੜੇ ਕਿ ਪੁਖਤਾ ਨੇ, ਜਿਨ੍ਹਾਂ ਦੇ ਨਾਲ Bikram Singh Majithia ਨੂੰ ਲੰਮੇ ਟਾਈਮ ਲਈ ਜੇਲ੍ਹ ਹੋ ਸਕਦੀ ਹੈ। ਇਹ ਵਿਜੀਲੈਂਸ ਹੀ ਨਹੀਂ, ਪੂਰੀ ਸਰਕਾਰ, ਪੂਰਾ ਪ੍ਰਸ਼ਾਸਨ ਦਾਅਵੇ ਨਾਲ ਕਹਿ ਰਿਹਾ। ਤਾਂ ਵਿਜੀਲੈਂਸ ਇੱਕ ਐਸੀ ਏਜੰਸੀ ਹੈ ਜਿਹਦੇ ਉੱਤੇ ਪੂਰਾ ਪੰਜਾਬ, ਪੂਰੀ ਸਰਕਾਰ, ਹਰ ਬੱਚਾ ਭਰੋਸਾ ਕਰਦਾ। ਤਾਂ ਵਿਜੀਲੈਂਸ ਨੇ ਉਸੇ ਦਿਨ ਦਾਅਵਾ ਕਰ ਦਿੱਤਾ ਸੀ, ਕਹਿੰਦੇ Bikram Singh Majithia ਦੇ ਖਿਲਾਫ, ਜਿਹੜਾ ਕਿ ਇੱਕ ਸਾਬਕਾ ਡੀਜੀਪੀ ਨੇ ਭਰੋਸਾ ਦਿਵਾਇਆ ਸੀ ਕਿ ਬਿਕਰਮ ਮਜੀਠੀਆ ਦੇ ਖਿਲਾਫ, ਸੁਖਬੀਰ ਬਾਦਲ ਨੂੰ ਕਿਹਾ ਸੀ ਬਲਕਿ, ਕਹਿੰਦੇ ਸਾਡੇ ਕੋਲ ਸਬੂਤ ਨੇ, ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਭਾਈ ਨਹੀਂ ਆ ਸਕਦਾ। ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਆਵਾਜ਼ ਇੱਕ ਹੋ ਗਈ ਹੈ। ਉਹ ਲੋਕ ਕੀ ਕਹਿ ਰਹੇ ਨੇ? ਕਹਿੰਦੇ ਨਾ ਤਾਂ ਬਾਦਲ ਸਰਕਾਰ ਪੰਜਾਬ ਦੇ ਅੰਦਰ ਆਉਣੀ ਚਾਹੀਦੀ ਹੈ ਔਰ ਨਾ ਹੀ Bikram Singh Majithia ਇਹ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ। ਲੋਕ ਤਾਂ ਉਲਟਾ ਮੰਗ ਹੋਰ ਹੀ ਕਰ ਰਹੇ ਨੇ, ਕਹਿੰਦੇ ਜੀ ਇਹਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਂ ਫਿਰ ਕਿਸੇ ਕਾਲੇ ਪਾਣੀਆਂ ਵਰਗੀ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ। ਕਿਉਂਕਿ ਜਿਹੜੀਆਂ ਮਾਵਾਂ ਭਾਈ ਅੱਜ ਵੀ ਮੌਜੂਦਾ ਹਾਲਾਤਾਂ ਦੇ ਵਿੱਚ, ਅੱਜ ਦੀ ਘੜੀ ਦੀ ਗੱਲ ਕਰ ਰਿਹਾ ਮੈਂ, ਪੰਜਾਬ ਦੇ ਅੰਦਰ ਉਹ ਰੋ ਰਹੀਆਂ ਨੇ ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਉਹ ਇਹਨਾਂ ਲੋਕਾਂ ਦੇ ਐਸ਼ੋ ਆਰਾਮ ਔਰ ਇਹਨਾਂ ਦੀ ਵੱਡੇ ਪੱਧਰ ਤੇ ਜਿਹੜੀ ਬਲੈਕ ਕੀਤੀ ਹੈ ਉਹਦੇ ਕਰਕੇ ਉਜੜੇ ਨੇ। ਤਾਂ ਉਹ ਪੰਜਾਬ ਦੀਆਂ ਮਾਵਾਂ ਦੀ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੂੰ ਬਦਦੁਆ ਲੱਗੀ ਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਉਹ ਖੁਦ ਪ੍ਰਮਾਤਮਾ ਪ੍ਰਵੇਸ਼ ਕਰ ਗਿਆ। ਤਾਂ ਇਸ ਕਰਕੇ ਬਾਦਲਾਂ ਨੂੰ ਨਸੀਹਤ ਪਾਉਣ ਵਾਲਾ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਸਾਬਤ ਹੋਇਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।